ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਲੱਗੇ ਆਪਾਂ 1890 ਨੂੰ ਦਵਾਈ ਲਾਉਣ। ਇਹਨੂੰ ਲੱਗੀ ਹੋਈ ਦਵਾਈ ਆ, ਇਹਨੂੰ ਟੈਸਟ ਕਰਕੇ ਵੀ ਇਹਨੂੰ ਵੀ ਲਾਉਣੀ ਆ। ਹੁਣ ਸਾਰੀ ਲਾ ਕੇ ਹੀ ਬੀਜਣੀ ਆ ਤੇ ਦੇਖਦੇ ਆ ਕਿਵੇਂ। ਤੇ ਕਈ ਵੀਰਾਂ ਦੇ ਆਹ ਮਸ਼ੀਨ ਦੇ ਲੈ ਕੇ ਸਵਾਲ ਆਏ ਸੀ ਕਿ ਵੀਰੇ ਆਹ ਮਸ਼ੀਨ ਕਿੱਥੇ? 12 ਕਿੱਲੋ ਨਹੀਂ, 12 ਕਿੱਲੋ ਕਿਵੇਂ ਬਚਿਆ? ਫੇਰ ਇਹਨੇ ਬਾਅਦ ਚ ਹੋਰ ਪਾਇਆ। ਆਪਾਂ ਅੱਜ 1890 ਦਾ ਇਹਨੂੰ ਲਾਉਣ ਲੱਗੇ ਆ, ਟਰੀਟਮੈਂਟ ਕਰਦੇ ਆ ਤੇ ਇਹਨੂੰ ਲੱਗਦੀ ਆ ਦਵਾਈ, ਇਹਨੂੰ ਲੱਗੀ ਹੋਈ ਨਹੀਂ ਲਾਉਣੀ ਆ। ਤੇ ਕਈ ਵੀਰ ਪੁੱਛਦੇ ਆ ਵੀ ਆਹ ਕਿੱਥੋਂ ਲਿਆਂਦਾ ਪੁਰਜਾ। ਵੀਰੇ ਲੁਧਿਆਣੇ ਰੋਡ ਤੇ ਨਾ ਸਨੋਜਾ ਵਾਲੇ ਆ, ਜਿਨ੍ਹਾਂ ਦੇ ਸੀਮੈਂਟ ਲਾਉਣ ਵਾਲੀਆਂ ਮਸ਼ੀਨਾਂ ਮਿਲਦੀਆਂ ਲੁਧਿਆਣੇ ਤੋਂ ਗਿੱਲਾਂ ਰੋਡ ਤੇ, ਵਿਸ਼ਵਕਰਮਾ ਚੌਂਕ ਤੋਂ ਥੋੜਾ ਜਿਹਾ ਅੱਗੇ ਆ ਕੇ, ਉੱਥੇ ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਇਹ ਮਿਲਦੀ ਆ ਦਵਾਈ, ਹਨਾ, ਉੱਥੋਂ ਤੁਸੀਂ ਲਿਆ ਸਕਦੇ ਹੋ। ਤੇ ਬਹੁਤ ਵੀਰਾਂ ਦੇ ਮੈਨੂੰ ਮੈਸੇਜ ਫੋਨ ਆਇਆ ਵੀ ਕਿੱਥੋਂ ਆਈ ਆ ਵੀਰੇ, ਉੱਥੋਂ ਮਿਲੀ ਆ ਵੀਰੇ। ਨੰਬਰ ਹੈ ਨਹੀਂ ਮੇਰੇ ਕੋਲ, ਉੱਥੇ ਬਾਹਰ ਹੀ ਪਈਆਂ ਨੇ ਉਹਨਾਂ ਦੇ ਮੂਹਰੇ ਕਾਊਂਟਰਾਂ ਦੇ, ਵਿਸ਼ਵਕਰਮਾ ਚੌਂਕ ਤੋਂ ਜਦੋਂ ਆਪਾਂ ਗਿੱਲਾਂ ਵਾਲੇ ਪੁਲ ਵੱਲ ਨੂੰ ਆਉਂਦੇ। ਆਪਾਂ ਉਹੀ ਦਵਾਈ ਲਾਈ ਆ, 100 ml ਲਾਈ ਆ gachoo ਦੀ, 100 ml ਲਾਈ ਆ, 250 ml ਲਾਈ ਆ ਪ੍ਰੇਰਕ ਬਾਇਓ ਦੀ। ਪਰ ਅੱਜ ਉਹ ਆਪਣੀ ਬੀ ਹੋਰ ਆ, ਬੀ 1890 ਆ, ਇਹਨੂੰ ਦਵਾਈ ਲੱਗੀ ਹੋਈ ਆ ਤੇ ਇਹਨੂੰ ਦੁਬਾਰਾ ਟਰੀਟਮੈਂਟ ਕਰ ਰਹੇ ਆ ਦਵਾਈ ਲੱਗੀ ਹੋਈ ਨੂੰ। ਉਹ ਇਹਦੀਆਂ ਥੈਲੀਆਂ 7 ਕਿਲੋ ਤਾਂ ਵੀ ਇੱਕ ਹੀ ਵਧੇ ਆ ਮਜਨੂੰ। ਉਹ 27 ਕਿਲੋ ਬਣਦਾ ਸੀ, ਇਹ 28 ਕਿਲੋ ਬਣ ਗਿਆ ਬਸ, ਉਹ 4.5 ਦੇ ਹਿਸਾਬ ਨਾਲ। ਆਹ ਮਜਨੂੰ 100 ਗੱਟੂ ਤਾਂ ਹੋ ਗਿਆ ਨਾ ਪੂਰਾ ਆਪਣਾ। ਇਹੀ ਤਾਂ ਗੱਲ ਮਾੜੀ ਆ ਆਪਣੀ।
भदुना से उतारा ना।
ਪੁੱਛਣਾ ਸੀ ਉਹਨਾਂ ਨੂੰ।
भदुना उतारा, इतना बिजली बंदा उतार रहा था।
ਹੋ ਗਿਆ ਪੂਰਾ? ਚਲਾ ਦੇ ਫਿਰ ਮਸ਼ੀਨ।
ਆਹ ਦੇਖ ਲਓ, ਇੱਕ ਘੋਲ ਲਾਤਾ ਦਵਾਈ ਦਾ, ਪੂਰੀ ਵਧੀਆ ਲੱਗ ਜਾਂਦੀ ਹੈ ਦਵਾਈ। ਮੱਕੀ ਸੁੱਕੀ ਰਹਿੰਦੀ ਆ, ਵੀ ਐਉਂ ਨਹੀਂ ਹੈਗਾ ਵੀ ਕਿ ਮੱਕੀ ਉਹ ਕਰਨੀ ਹੈ। ਪਰ ਹਾਂ, ਕਈ ਵੀਰਾਂ ਨੂੰ ਇਹ ਵੀ ਮੈਂ ਦੱਸਦਾ ਕਿ ਵੀਰੇ ਇਹਨੂੰ ਸੁਕਾਓ ਛਾਵੇਂ ਹੀ, ਧੁੱਪੇ ਨਾ ਸੁਕਾਇਓ, ਵੀ ਛਾਵੇਂ ਹੀ ਸੁੱਕਣੀ ਚਾਹੀਦੀ ਆ। ਵੀ ਬਸ ਮਾੜਾ ਜਿਹਾ 20 ਕੁ ਮਿੰਟ ਐਵੇਂ ਫੁੱਲੀ ਰਹਿਣ ਦਿਓ, ਉਦੋਂ ਬਾਅਦ ਪਾ ਦਿਓ ਬਸ। ਬਸ ਇੰਨੀ ਕੁ ਗੱਲ। ਅੱਜ ਚੱਲਦਾ ਜੋਤੀ ਦਾ ਕੰਮ, ਬਸ ਅਖੀਰਲੀਆਂ ਦੋ ਤਿੰਨ ਟਰਾਲੀਆਂ ਰਹਿ ਗਈਆਂ ਆਪਣੀਆਂ ਛਾਂਟੀ ਕਰਨ ਵਾਲੀਆਂ ਤੇ ਜੋਤੀ ਆਲੂ ਸਾਰਾ ਹੋ ਜਾਣਾ ਖਤਮ। ਤੇ ਆਹ ਇੱਕ ਟਰਾਲੀ ਰਹਿੰਦੀ ਸੀ ਕੰਪਨੀ ਦੀ, ਇਹ ਭਰੀ ਖੜੀ ਆ ਕੰਪਨੀ ਦੀ, ਕੰਪਨੀ ਦਾ ਮਾਲ ਭਰਿਆ ਖੜਾ ਵਾ ਸਾਰਾ। ਇਹ ਆ ਜੋਤੀ ਦਾ ਸੀਡ ਆਪਣਾ ਵੀਰੇ। ਇਹ G2 ਹੋ ਗਿਆ ਵੀਰੇ, G1 ਲੱਗਿਆ ਹੋਇਆ ਸੀਗਾ। ਆ ਸਾਰੀ ਟਰਾਲੀ। ਓਏ ਆ ਬੋਰੀ ਹੁਣ ਹੋਰ ਭਰਿਆ ਵਾ ਕਿਉਂ? ਨਾਲੇ ਤਾਂ ਰਾਤ ਬੋਲ ਰਹੇ ਥੇ ਹੋਇਆ ਹੁਆ ਹੈ ਪੂਰਾ ਉਸਕੋ ਮਿਲਾ ਕੇ। ਇਹ 50 ਕਿਲੋ ਤੋਂ ਉੱਪਰ ਹੀ ਕਰਿਆ ਕਰ, ਨੀਚੇ ਨਾ ਰੱਖਿਆ ਕਰੋ 50 ਤੋਂ। 50.5 ਕਰ ਦਿਆ ਕਰ ਚਾਹੇ, 50 500। ਹਾਂ, 50 500 ਕਰ ਦਿਆ ਕਰ, ਠੀਕ ਆ। ਕਿੰਨਾ ਮਾਲ ਰਹਿੰਦਾ ਹੋਰ? तीन चार ट्राली है फिर तो सारा सारा मिला के 600-700 बोरी हो जाएगा। और हो जाएगा। अभी लोड किया ट्राली उधर है? लोड कर रहा है कोई? नहीं।
ਚਲੋ ਜੀ, ਆਪਾਂ ਚੱਲ ਕੇ ਆਉਣੇ ਆ ਹੁਣ ਜੰਬੀ ਬਾਈ ਕੋਲੇ। ਆਲੂ ਪੜਦਾ ਦੇਖ ਕੇ ਆਈਏ ਕਿੰਨਾ ਕੰਮ ਰਹਿੰਦਾ ਉੱਥੇ। ਚੱਲਦੇ ਆ ਖੇਤ ਦੇ ਵਿੱਚ, ਕਿੰਨਾ ਕੁ ਰਹਿੰਦਾ ਕੰਮਕਾਰ ਉੱਧਰ। ਇਹਦੇ ਵਿੱਚ ਲੋਡ ਕਰਨ ਲੱਗਾ, 700 ਬੋਰੀ ਦੇ ਨੇੜੇ ਹੋ ਜਾਣਾ ਤਕਰੀਬਨ ਲੋਡ ਇਹ 'ਚ। ਲਓ ਜੀ, ਅੱਜ ਤਾਂ ਜੁੱਗ ਨੂੰ ਜੁੱਗ ਟੱਕਰੇ ਹੋਏ ਆ, ਦੋਨੇ ਇਕੱਠੇ ਹੋਏ ਆ, ਜੰਬੀ ਬਾਈ ਤੇ ਗੁਗਨੀ ਬਾਈ। ਇਹ ਆਪਣਾ 5133 ਆ ਵੀਰੇ, LR ਜਿਹੜਾ 5133 ਹੁੰਦਾ। ਟੱਕ ਤਾਂ ਨਹੀਂ ਲਾਈ ਜਾਂਦੇ ਓ। ਲਓ ਜੀ, ਰਾਤ ਭਰੀ ਸੀ ਟਰਾਲੀ ਆਪਾਂ, ਵੀ ਮਾਲ ਲੈ ਕੇ ਜਾਣਾ ਸੀਗਾ ਸਟੋਰ 'ਚ ਲਾਉਣ ਨੂੰ। ਰਾਤ ਲੈ ਕੇ ਜਾਣਾ ਸੀ ਮਾਲ ਸਟੋਰ 'ਚ ਲਾਉਣ ਨੂੰ, ਤੇ ਜਾਨੂੰ ਰਾਤ ਟਰੱਕ ਮਿਲਦਾ ਨਹੀਂ ਸੀ, ਤੇ ਹੁਣ ਟਰੱਕ ਮਿਲ ਗਿਆ, ਤਾਂ ਹੁਣ ਟਰੱਕ 'ਚ ਮਾਲ ਪਾ ਦੇਣਾ ਸਾਰਾ ਤੇ ਫਿਰ ਬੈਗ ਲਾ। ਅੱਜ ਅਰਜਨ ਦੀ ਸਰਵਿਸ ਕਰਾਈ ਆ, 5070 ਰੁਪਏ ਲੱਗੇ। 100 ਘੰਟਾ ਚੱਲ ਗਿਆ ਵਾ, 100 ਘੰਟੇ ਤੇ ਸਰਵਿਸ ਹੋ ਗਈ। ਇੰਨਾ ਫਿਲਟਰ ਪੈ ਗਿਆ ਤੇ ਇੰਜਣ ਤੇਲ ਹੋ ਗਿਆ 10 ਲੀਟਰ, ਸਾਰਾ ਸਮਾਨ ਹੋ ਗਿਆ। ਆਪਣੀ ਮੁੱਕ ਗਈ ਸੀ ਪਟਾਸ਼ ਤੇ ਮੈਂ ਆਇਆ ਸੀ ਪਟਾਸ਼ ਚੱਕਣ ਡੇਹਲੋਂ ਤੋਂ। ਚਲੋ ਪਟਾਸ਼ ਚੱਕ ਲਈ ਤੇ ਪਟਾਸ਼ ਚੱਕ ਕੇ ਹੁਣ ਚੱਲੇ ਆ ਘਰ ਨੂੰ। ਤੇ ਇਹ ਆਪਾਂ ਅੱਧੀ ਗੱਟੂ ਵੀਰੇ, ਅੱਧਾ ਗੱਟੂ ਵੀਰੇ ਐਤਕੀ ਸਾਰੀ ਖੇਤ 'ਚ ਹੀ ਪਾਇਆ ਵਾ। ਅੱਜ ਤੋਂ ਪਹਿਲਾਂ ਕਦੇ ਯੂਜ਼ ਨਹੀਂ ਸੀ ਕੀਤੀ ਪਟਾਸ਼ ਯਾਨੀ ਕਿ। ਤੇ ਕਈ ਵੀਰਾਂ ਦੇ ਮੈਨੂੰ ਪਤਾ ਲੱਗਿਆ ਕਿ ਦੋ ਦੋ ਤਿੰਨ ਤਿੰਨ ਗੱਟੂ ਵੀ DAP ਦੇ ਪਾਉਣ ਲੱਗੇ ਹੋਏ ਆ। ਯਾਰ ਵੀਰੇ, ਇੰਨਾ ਖਰਚਾ ਕਰਕੇ ਕਿੱਥੇ ਜਾਣਾ? ਮੈਂ ਤਾਂ ਇੱਕ ਅੱਗੇ ਮੈਂ ਤੁਹਾਨੂੰ ਦੱਸਦਾ, ਅੱਗੇ ਨਾ ਪਹਿਲਾਂ ਜਦੋਂ ਅਸੀਂ ਦੂਜੀ ਮਸ਼ੀਨ ਨਾਲ ਬੀਜਦੇ ਹੁੰਦੇ ਸੀਗੇ, ਜਿਹੜੀ ਨੈਸ਼ਨਲ ਵਾਲਿਆਂ ਤੋਂ ਲਈ ਹੋਈ ਸੀ ਆਪਣੀ ਵਿੱਢਾਂ ਵਾਲੀ, ਹੈ ਨਾ, ਤੇ ਆਪਾਂ ਵਿੱਢਾਂ ਵਾਲੀ ਲਈ ਸੀਗੀ, ਤੇ ਉਸ ਤੋਂ ਪਹਿਲਾਂ ਇੱਕ ਵੱਟਾਂ ਵਾਲੀ ਹੁੰਦੀ ਸੀਗੀ, ਉਹਦੇ ਨਾਲ ਬੀਜਦੇ ਹੁੰਦੇ। ਉਹਦੇ ਵਿੱਚ ਅਸੀਂ ਵੀਰੇ DAP ਕਦੀ ਪਾਈ ਨਹੀਂ ਸੀ। ਇਹ ਨਾ ਆਪਣਾ ਇੱਕ ਆਪਾਂ ਪਤਾ ਕੀ ਸੋਚ ਲੈਂਦੇ ਹਾਂ, ਆਪਾਂ ਇਹ ਸੋਚਦੇ ਹਾਂ ਕਿ ਵੀਰੇ ਵੀ ਯਾਰ DAP ਬਿਨਾਂ ਤਾਂ ਮੱਕੀ ਹੁੰਦੀ ਨਹੀਂ, ਵੀ ਜਿਹੜੇ ਸਿਆਰ 'ਚ ਕਿਤੇ ਬੰਦ ਰਹਿ ਜਾਵੇ ਉਹ ਅੱਡ ਹੀ ਨਿਸ਼ਾਨੀ ਦੀ। ਵੀਰੇ ਉਹ ਅੱਡ ਨਿਸ਼ਾਨੀ ਤਾਂ ਦੀਂਹਦੀ ਹੁੰਦੀ ਆ ਕਿਉਂਕਿ ਦੂਜੇ 'ਚ DAP ਪਿਆ ਹੁੰਦਾ, ਇਹ ਪ੍ਰੋਬਲਮ ਹੁੰਦੀ ਆ। ਉਹ ਦੂਜੇ ਪਾਸੇ DAP ਪਿਆ ਹੋਣ ਦੇ ਕਾਰਨ ਉਹ ਲਾਈਨ ਆਪਾਂ ਨੂੰ DAP ਦੇ ਨਾਲ ਨਾ ਹੋਣ ਦੇ ਕਾਰਨ ਉਹ ਫਿੱਕੀ ਲੱਗਦੀ ਆ। ਫਿਰ ਜੇ ਸਾਰੀ ਜੀ DAP ਨਾ ਪਿਆ ਹੋਵੇ ਪਲਾਟ 'ਚ, ਫੇਰ ਕੋਈ ਫਰਕ ਨਹੀਂ ਲੱਗਦਾ, ਫੇਰ ਸੇਮ ਹੀ ਹੁੰਦਾ ਵਾ, ਠੀਕ ਨਹੀਂ। ਤੇ ਆ ਜਿਹੜਾ ਟਰੀਟਮੈਂਟ ਕਰਨ ਦਾ ਹੈਗਾ ਵਾ, ਇਹ ਵੀ ਮੈਂ ਵੀਰੇ ਐਵੇਂ ਕਹਾਂ ਅੱਗੇ ਕਦੀ ਕੀਤੀ ਨਹੀਂ ਸੀ ਟਰੀਟਮੈਂਟ, ਐਤਕੀ ਸਿੱਖਿਆ ਵਾ, ਸਿੱਖ ਕੇ ਪਹਿਲੀ ਵਾਰ ਕਰਨਾ ਸ਼ੁਰੂ ਕਰਿਆ, ਦੇਖੋ ਕੀ ਰਿਜ਼ਲਟ ਮਿਲਦਾ। ਹੁਣ ਦੋਨੇ ਤਰ੍ਹਾਂ ਦਾ ਹੀ ਟਰੀਟਮੈਂਟ ਕੀਤਾ। ਪਹਿਲਾਂ ਬਿਨਾਂ ਜਿਹੜੀ ਕੰਪਨੀ ਨੇ ਉਹ ਟਰੀਟਮੈਂਟ ਹੋਈ ਹੁੰਦੀ ਆ ਉਹ ਵੀ ਲਾ ਲਈ, ਉਹ ਲਿਖ ਲਏ ਵੀ ਇੰਨੇ ਖੱਤੇ ਅੱਡ ਲਾ ਲਏ। ਉਸ ਤੋਂ ਬਾਅਦ ਜਿਹੜੀ ਬਿਨਾਂ ਟਰੀਟਮੈਂਟ ਕਰਕੇ ਬੀਜੀ, ਦੋਨੇ ਦਵਾਈਆਂ ਨਾਲ ਆਇਆ, ਇੱਕ gachoo ਤੇ ਇੱਕ ਜਿਹੜੀ ਹੋਰ ਸੀਗੀ ਤੁਹਾਨੂੰ ਪ੍ਰੇਰਕ ਪਤਾ ਨਹੀਂ ਇਹ ਜਿਹਾ ਨਾਂ ਸੀ ਨਾ, ਉਹ ਲਾਈ। ਤੇ ਹੁਣ ਜਿਹੜੀ ਅੱਜ 1890 ਲਾ ਰਹੇ ਆ, ਉਹਨੂੰ ਕੱਲੀ gachoo ਹੀ ਲਾਈ ਆ, ਠੀਕ ਨੀ। ਤੇ ਹੁਣ ਇਸ ਤੋਂ ਬਾਅਦ ਬੀਜਣੀ ਆ ਜਿਹੜੀ ਥੋੜੀ ਜਿਹੀ ਹੋਰ, 2 ਕਿੱਲਾ ਕੁ ਬੀਜ ਕੇ ਦੇਖਣਾ, ਉਹ ਚ ਆਪਾਂ ਕੁਛ ਵੀ ਨਹੀਂ ਪਾਉਣਾ, ਨਾ DAP ਪਾਉਣਾ, ਨਾ ਪੋਟਾਸ਼ ਪਾਉਣੀ ਆ, ਕੱਲਾ ਮੱਕੀ ਦਾ ਬੀਜ ਪਾ ਕੇ ਬੀਜਾਂਗੇ, ਠੀਕ ਨੀ। ਤੇ ਬਸ ਇਹੀ ਗੱਲ ਆ ਆਪਾਂ ਨੂੰ ਕਿ ਵਧੀਆ ਤਰੀਕੇ ਦੇ ਨਾਲ ਕਰਾਂਗੇ। ਤੇ ਬਾਕੀ ਚਲੋ ਦੇਖਦੇ ਆ ਜਿੱਦਾਂ ਵੀ ਹੁੰਦਾ ਸਾਰੇ ਵੀ। ਹੁਣ ਵੀਰੇ ਵਧੀਆ ਟਾਈਮ ਆ, ਦੇਖੋ ਜਿਹੜੇ ਵੀਰਾਂ ਦੀ ਤਾਂ ਜੇਬ ਭਾਰ ਝੱਲਦੀ ਆ, ਉਹ ਤਾਂ ਆਪਦਾ ਆਲੂ ਸਟੋਰ ਕਰ ਲਓ, ਠੀਕ ਆ, ਸਟੋਰ ਕਰ ਲਓ ਆਪਦਾ ਆਲੂ। ਜਿਹੜੇ ਵੀਰਾਂ ਨੇ ਨਹੀਂ ਵੇਚਣਾ ਚਾਹੁੰਦੇ, ਜਿਹੜੇ ਦੋ ਚਿੱਤੀ ਮਨ 'ਚ, ਜਿਹੜੇ ਵੀਰਾਂ ਨੇ ਵੇਚਣਾ ਤੇ ਉਹਨਾਂ ਨੂੰ ਵੇਚ ਲੈਣਾ ਚਾਹੀਦਾ ਹੁਣ। ਹੁਣ ਵੀਰੇ ਵੇਚ ਲਓ, ਵਧੀਆ ਟਾਈਮ ਆ, ਸਹੀ ਰੇਟ ਹੋਈ ਜਾਂਦਾ, ਥੋੜਾ ਥੋੜਾ ਵੇਚੀ ਚੱਲੋ। ਕਿਉਂਕਿ ਵੀਰੇ ਪਤਾ ਕੀ ਆ, ਸਾਰਿਆਂ ਨੇ ਆਪਾਂ ਨੇ ਖਰਚਾ ਇਹ ਤੋਂ ਹੀ ਚਲਾਉਣਾ, ਵੇਚ ਕੇ ਹੀ ਪੈਸੇ ਆਉਣੇ ਆ ਕੋਲੇ, ਫੇਰ ਹੀ ਖਰਚਾ ਚੱਲਣਾ ਆਪਣਾ, ਹਨਾ। ਤੇ ਮੈਂ ਤਾਂ ਇਹੀ ਗੱਲ ਕਹੂੰਗਾ ਕਿ ਆਪਾਂ ਨੂੰ ਆਲੂ ਵੇਚ ਲੈਣਾ ਚਾਹੀਦਾ, ਕੋਈ ਉਹਦੇ ਵਿੱਚ ਦਿੱਕਤ ਨਹੀਂ ਹੈਗੀ, ਵੇਚਣਾ ਚਾਹੀਦਾ ਆਲੂ। ਤੇ ਹੁਣ ਤਾਂ LR ਦਾ ਸੌਦੇ ਵੀ 600, 650 ਤੱਕ ਹੁੰਦੇ ਆ ਜਿਹੜੇ ਰਾਸ਼ਨ ਮਾਲ ਆ, ਮੋਟੇ ਮਾਲ ਆ ਜਿਹੜੇ, ਜਿਹੜੇ ਡੱਫਲ ਹੋਣ, ਛੋਟੇ ਮਾਲ ਨਹੀਂ, ਵਧੀਆ ਮਾਲ ਆ ਜੀ। ਤੇ ਜਿਹੜਾ ਦੜਾ ਦਿੰਦੇ ਆ ਉਹ 11 ਰੁਪਏ, 11.25, 11.5 ਐਉਂ ਚੱਲਦਾ ਵਾ। ਹਾਂਜੀ, ਅੱਜ ਨਾ ਮੈਂ ਆਪਣੇ ਉਹਦਾ ਸਨੈਪਚੈਟ ਦਾ QR code ਜਿਹਾ ਪਾਉਂਗਾ, ਤਾਂ ਸਾਰੇ ਵੀਰ ਜ਼ਰੂਰ ਐਡ ਕਰਿਓ। ਉਹ ਵੀ ਚੈਨਲ ਮੋਨੇਟਾਈਜੇਸ਼ਨ ਕਰਵਾਈਏ ਆਪਾਂ, ਚੈਨਲ ਨਹੀਂ ਵੀ ਨੌ ਆਪਣੀ ID ਤੇ ਕਰਵਾਈਏ। ਉੱਥੇ ਤਾਂ ਆਪਣੇ ਬਣੇ ਨਹੀਂ ਪੈਸੇ ਪੂਸੇ ਤਾਂ, ਚਲੋ ਕੀ ਟਾਈਮ ਵੀ ਲੱਗਦਾ ਵੀ ਪੈਸੇ ਬਣਨੇ ਵੀ ਚਾਹੀਦੇ ਆ, ਤਾਂ ਹੀ ਦਿਲ ਖੁਸ਼ ਹੁੰਦਾ ਫਿਰ ਜੇ ਪੈਸੇ ਬਣਨਗੇ। ਤੇ ਕੋਈ ਹਜੇ ਫੇਸਬੁੱਕ ਤੇ YouTube ਤੇ ਤਾਂ ਕੋਈ ਬਾਹਲੇ ਬਣੇ ਨਹੀਂ ਸੀ ਵੀਰੇ ਪੈਸੇ, ਐਵੇਂ ਤੁਹਾਨੂੰ ਕਹੀਏ ਹਨਾ ਕਿ ਬਹੁਤ ਜ਼ਿਆਦਾ ਇਨਕਮ ਆਈ ਆਪਾਂ ਨੂੰ, ਕਿ ਥੋੜ੍ਹੀ ਜਿਹੀ ਇਨਕਮ ਹੈ, ਕਿਉਂਕਿ ਵਿਊ ਨਹੀਂ ਨਾ ਇੰਨੇ ਆਉਂਦੇ, ਥੋੜ੍ਹੇ ਆਉਂਦੇ ਆ ਵਿਊ। ਤੇ ਆਪਾਂ ਮੇਰੀ ਆਦਤ ਤਾਂ ਮੈਂ ਕਹਿਣਾ ਵੀ ਨਹੀਂ ਕਿਸੇ ਨੂੰ, ਕਿਉਂਕਿ ਵੀ ਜਿਹੜੇ ਵੀਰ ਦੇਖਣਾ ਚਾਹੁਣਗੇ ਉਹ ਦੇਖਦੇ ਹੀ ਆ ਪੱਕੇ ਹਨਾ। ਵੀ ਹੌਲੀ ਹੌਲੀ ਸਾਰਾ ਕੁਝ ਆਪੇ ਰੱਬ ਲੋਟ ਕਰਦਾ ਹੁੰਦਾ। ਕਿੱਥੇ ਉਹ ਵੀ ਦਿਨ ਸੀਗਾ ਕਿ ਜਿੱਥੇ ਮੈਂ ਸਾਰੀ ਦਿਹਾੜੀ, ਯਾਨੀ ਕਿ ਜਿੱਦਣ ਵੀਡੀਓ ਪਾਈ ਆ ਵੀ 100 ਹੀ ਹੋ ਜਵੇ ਉਹੀ ਬਹੁਤ ਆ ਹਨਾ। ਕਿੱਥੇ ਹੁਣ ਯਾਨੀ ਕਿ ਉਹ ਵੀ ਦਿਨ ਸੀ ਵੀ ਦਿਹਾੜੀ 'ਚ 500 ਹੋ ਜਵੇ ਉਹੀ ਬਹੁਤ ਆ ਹਨਾ। ਕਿ ਸੋਚਣੀ ਆ ਵੀ ਬੰਦੇ ਦੀ ਹਨਾ, ਕਿ ਬੰਦੇ ਦੀ ਜਿਉਂ-ਜਿਉਂ ਟਾਈਮ ਲੰਘਦਾ ਤਮਾ ਵੱਧਦੀ ਜਾਂਦੀ ਆ। ਤੇ ਉਹੀ ਚੀਜ਼ ਮੇਰੀ ਹਾਲਾਤ ਵੀ ਉਵੇਂ ਹੀ ਹੋਏ ਹੋਏ ਆ ਕਿ ਅੱਛਾ ਜਿੱਦਣ ਹੁਣ 500, ਫਿਰ 1000 ਹੋਣ ਲੱਗ ਗਿਆ ਸਾਰੀ ਦਿਹਾੜੀ ਦੇ ਵਿੱਚ ਹਨਾ, ਵੀ 1000 ਵਿਊ ਹੋ ਜਵੇ ਤੇ ਉਹ ਬੜੀ ਖੁਸ਼ੀ ਹੋਈ ਵੀ ਲੈ ਵੀ ਅੱਜ 1000 ਵਿਊ ਹੋ ਗਿਆ। ਤੇ ਫਿਰ ਅੱਛਾ ਥੋੜ੍ਹੇ ਦਿਨ 1000 ਚੱਲਿਆ, ਫਿਰ ਉਦੋਂ ਬਾਅਦ ਹੋ ਗਿਆ ਵੀ 24 ਘੰਟੇ 'ਚ ਚੱਲ 2000 ਹੋਣ ਲੱਗ ਗਏ, ਉਹ ਵੀ ਖੁਸ਼ੀ ਹੋਈ ਵੀ ਹਾਂ ਠੀਕ ਆ 2000 ਹੋਣ ਹਨਾ। ਤੇ ਹੁਣ ਕਈ ਵਾਰ ਵੀਰ 1 ਘੰਟੇ 'ਚ ਹੀ 1000 ਕਰ ਦਿੰਦੇ ਆ। ਵੀਡੀਓ ਨੂੰ ਮਨ ਤੇ ਆ, ਜਿਹੜੀ ਚੀਜ਼ ਵੀਰਾਂ ਨੂੰ ਚੰਗੀ ਲੱਗਦੀ ਆ। ਲਓ ਜੀ, ਮੈਂ ਆ ਗਿਆ ਜੀ ਫਾਰਮ ਤੇ। ਫਾਰਮ ਤੇ ਆਇਆ ਤਾਂ ਜੋਤੀ ਆਲੂ ਦਾ ਕੰਮ ਮੁੱਕ ਗਿਆ, ਅੱਜ ਖਤਮ ਹੋ ਗਿਆ ਸਾਰਾ ਲਾਟ, ਗੱਡੀਆਂ ਲੋਡ ਹੋ ਗਈਆਂ, ਬਸ ਆਹੀ ਮਾਲ ਬਚਿਆ ਥੋੜ੍ਹਾ ਜਿਹਾ ਤੇ ਜਿੰਨਾ ਹੋਇਆ। ਇਹ ਹੁਣ ਆਪਾਂ ਕੱਲ੍ਹ ਨੂੰ ਇੱਕ ਟਰਾਲੀ ਭਰ ਕੇ ਸਾਰੀ ਸਵੇਰੇ ਸਵੇਰੇ ਸਟੋਰ ਕਰੇ ਆਉਣਾ। ਬਸ ਉਹ ਟਰਾਲੀ ਰਹਿੰਦੀ ਹੈ ਛਾਂਟਣ ਵਾਲੀ, ਉਹ ਹੁਣ ਛਾਂਟ ਕੇ ਖਤਮ ਹੋ ਜੂ ਮਾਲ ਸਾਰਾ।
ਇਹ ਰਾਸ਼ਨ ਨਿਕਲੀ ਜਾਂਦਾ ਵਾ, ਓਵਰ ਸਾਈਜ਼ ਹੋ ਗਿਆ ਜਿਹੜਾ 55 mm ਤੋਂ ਉੱਪਰ। ਤੇ ਇੱਥੇ 45 ਤੋਂ 55 ਵਾ, ਇੱਥੇ 35 ਤੋਂ 45 ਆ ਆਹ ਮਾਲ। ਤੇ ਜਿਹੜਾ ਆਹ ਮਾਲ ਹੈਗਾ, ਇਹ ਹੈਗਾ ਵਾ 30 ਤੋਂ 35, ਤੇ ਆਹ 30 ਤੱਕ, 0 ਤੋਂ 30 ਚੱਲੀ ਜਾਂਦਾ ਵਾ। ਬਸ ਅਖੀਰਲੀ ਟਰਾਲੀ ਰਹਿੰਦੀ ਆ ਆਪਣੀ।